ਮੈਂ ਪਬਲਿਕ ਨੂੰ ਤਾਂ ਅਪੀਲ ਕਰਦਾ ਸਾਡੀ ਸਾਡਾ ਸਾਥ ਦੇਣ, ਅਸੀਂ ਉਹਨਾਂ ਦੀ ਸੇਵਾ ਲਈ ਇੱਥੇ ਹੈਗੇ ਹਾਂ, ਉਹਨਾਂ ਦਾ ਹੀ ਪੁਲਿਸ ਸਟੇਸ਼ਨ ਹੈ, ਠੀਕ ਹੈ, ਸਾਡਾ ਸਾਥ ਦੇਣ ਅਤੇ ਅਸੀਂ ਉਹਨਾਂ ਦਾ ਪੂਰਾ ਸਨਮਾਨ ਕਰਾਂਗੇ ਜੀ।
ਐਸ ਐਚ ਓ ਰਾਕੇਸ਼ ਕੁਮਾਰ, ਥਾਣਾ ਨੂਰਮਹਿਲ, ਤੁਹਾਡਾ BilgaNews Online ਤੇ ਸਵਾਗਤ ਹੈ। ਰਾਕੇਸ਼ ਕੁਮਾਰ ਜੀ, ਜਿਵੇਂ ਤੁਸੀਂ ਅ, ਥਾਣਾ ਨੂਰਮਹਿਲ ਦੇ ਵਿੱਚ ਅ, ਪਿਛਲੇ ਦਿਨਾਂ ਤੋਂ ਚਾਰਜ ਲਿਆ, ਕਿਵੇਂ ਲੱਗਾ ਇਹ ਥਾਣਾ, ਇਹ ਸ਼ਹਿਰ, ਇਹ ਇਲਾਕਾ?
ਮੈਂ ਮਾਨਯੋਗ ਐਸ ਐਸ ਪੀ ਸਾਹਿਬ ਜਲੰਧਰ ਰੂਰਲ ਜੀ ਦੇ ਹੁਕਮਾਂ ਅਨੁਸਾਰ ਇੱਥੇ ਪਹਿਲੀ ਇੱਕ ਜੂਨ ਨੂੰ ਬਤੌਰ ਐਸ ਐਚ ਓ ਤੈਨਾਤ ਹੋਇਆ ਸੀ।
ਜੀ।
ਅਤੇ ਥੋੜ੍ਹਾ ਏਰੀਆ ਮੇਰਾ ਜਾਣਿਆ ਪਛਾਣਿਆ, ਕਿਉਂਕਿ ਮੈਂ ਇਹਦੇ ਨਾਲ ਲੱਗਦੇ ਥਾਣਿਆਂ ਗੁਰਾਇਆਂ ਅਤੇ ਬਿਲਗਾ ਵਿੱਚ ਪਹਿਲਾਂ ਹੀ ਬਤੌਰ ਐਸ ਐਚ ਓ ਕੰਮ ਕਰ ਚੁੱਕਾ।
ਠੀਕ ਹੈ। ਤੇ ਇਹ ਜਿਹੜੇ ਨਾਲ ਲੱਗਦੇ ਗੁਰਾਇਆ, ਜਿਵੇਂ ਬਿਲਗਾ, ਅ, ਤੁਹਾਨੂੰ ਕੰਮ ਕਰਨ ਦਾ ਮੌਕਾ ਮਿਲਿਆ। ਇਹ ਨੂਰਮਹਿਲ ਥਾਣੇ ਦੇ ਅਧੀਨ ਜਿਹੜੇ ਪਿੰਡ ਆ, ਇਹਨਾਂ ਪਿੰਡਾਂ ਦੇ ਵਿੱਚ ਤੁਹਾਨੂੰ ਜ਼ਿਆਦਾਤਰ ਕ੍ਰਾਈਮ ਜਿਹੜਾ ਆ ਉਹ ਕਿਹੜੀ ਕਿਸਮ ਦਾ ਲੱਗਾ?
ਇਹ ਥੋੜ੍ਹਾ ਪੀਸਫੁਲ ਏਰੀਆ ਹੈ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ।
ਜੀ ਜੀ।
ਥੋੜ੍ਹਾ ਨਸ਼ਿਆਂ ਦਾ ਹੈਗਾ, ਕਾਫੀ ਕੰਟਰੋਲ ਹੋ ਚੁੱਕਾ ਜੀ। ਅਤੇ ਅਸੀਂ ਜਿਹੜੀ ਸਾਡੀ ਸਪੈਸ਼ਲ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਹੀ ਕੰਮ ਕਰ ਰਹੇ ਹਾਂ ਪੰਦਰਾਂ ਦਿਨ ਤੋਂ, ਜਿਹਦੇ ਤਹਿਤ ਅਸੀਂ ਵੱਧ ਤੋਂ ਵੱਧ ਨਸ਼ਾ ਫੜਨ, ਜਿਹੜਾ ਨਸ਼ਾ ਵੇਚਣ ਵਾਲੇ ਹੈ ਉਹਨਾਂ ਨੂੰ ਫੜ ਕੇ ਅੰਦਰ ਧੱਕਣ, ਜਿਹਦੇ ਸੰਬੰਧ ਛੇ ਤੋਂ ਸੱਤ ਮੁਕੱਦਮੇ ਦਰਜ ਕਰਕੇ ਦੋਸ਼ੀਆਂ ਨੂੰ, ਅਤੇ ਜਿਹੜੇ ਬੇਲ ਆਊਟ ਆਏ ਨੇ ਨਸ਼ਿਆਂ ਦੇ ਕੇਸਾਂ 'ਚ, ਉਹਨਾਂ ਨੂੰ ਵੀ ਦੁਬਾਰੇ ਕ੍ਰਾਈਮ ਕਰਦਿਆਂ ਨੂੰ ਫੜ ਕੇ ਜੇਲ੍ਹ ਭੇਜ ਚੁੱਕੇ ਹਾਂ।
ਜੀ। ਜੀ। ਤੇ ਸ਼ਹਿਰ ਦੇ ਵਿੱਚ ਜਿਵੇਂ ਟ੍ਰੈਫਿਕ ਦੀ ਗੱਲ ਕਰ ਲਈਏ ਜੇ, ਇਹਨੂੰ ਲੈ ਕੇ ਤੁਹਾਡਾ ਅ, ਇੱਥੇ ਸ਼ਹਿਰ ਵਿੱਚ ਕਿਹੋ ਜਿਹਾ ਪ੍ਰਬੰਧ ਆ ਜਾਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਅਸੀਂ ਹਾਂਜੀ ਸਪੈਸ਼ਲ ਮੁਹਿੰਮ ਚਲਾਉਂਦੇ ਜੀ, ਅਸੀਂ ਸਪੈਸ਼ਲ ਨਾਕਾਬੰਦੀ ਕਰਦੇ ਹਾਂ ਅਤੇ ਜਿਹੜਾ ਮੇਨ ਬਾਜ਼ਾਰ ਵਿੱਚ ਹੈ ਉੱਥੇ ਤਾਂ ਦਿਨ ਦੇ ਟਾਈਮ ਰਸ਼ ਹੁੰਦਾ ਹੀ ਹੈ, ਅਤੇ ਜਿਹੜਾ ਬਾਹਰ ਹੈ ਕੋਈ ਇੱਦਾਂ ਦੀ ਆਵਾਜਾਈ ਵਾਲੀ ਪ੍ਰੋਬਲਮ ਨਹੀਂ ਹੈਗੀ। ਫਿਰ ਵੀ ਅਸੀਂ ਜਿਹੜੇ ਚਾਰ ਚੁਫੇਰੇ ਹੀ ਹੈ ਸ਼ਿਫਟਿੰਗ ਨਾਕਾਬੰਦੀ ਕਰਕੇ ਜਿਹੜੇ ਵੀ ਟੂ ਵੀਲਰ ਨੇ ਵਿਦਆਊਟ ਨੰਬਰ, ਟ੍ਰਿਪਲ ਰਾਈਡਿੰਗ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਕੰਟਰੋਲ ਕਰਦੇ ਹਾਂ, ਚੈੱਕ ਕਰਦੇ ਹਾਂ, ਚਲਾਨ ਕਰਦੇ ਹਾਂ।
ਰਕੇ ਰਾਕੇਸ਼ ਕੁਮਾਰ ਜੀ, ਅ, ਜਿਵੇਂ ਮੈਂ ਤੁਹਾਡਾ ਬਿਲਗੇ ਅ, ਕੰਮ ਦੇਖਿਆ ਕਿ ਤੁਸੀਂ ਖਾਸ ਕਰਕੇ ਜਿਹੜੇ ਦੁਪਹੀਆ ਵਾਹਨ ਬਗੈਰ ਨੰਬਰੀ, ਬਗੈਰ ਕਾਗਜ਼ਾਂ ਤੋਂ ਹੁੰਦੇ ਸੀ, ਉਹਨਾਂ ਨੂੰ ਬੜਾ ਤੁਸੀਂ ਜਿਹੜਾ ਸ਼ਿਕੰਜਾ ਕੱਸਿਆ ਸੀ। ਇੱਥੇ ਵੀ ਕੋਈ ਮੁਹਿੰਮ ਚਲਾਈ ਇੱਦਾਂ ਦੀ?
ਬਿਲਕੁਲ ਜੀ, ਹਾਲੇ ਫਿਲਹਾਲ ਅਸੀਂ ਸਟਾਰਟ ਕੀਤੀ ਹੈ ਮੁਹਿੰਮ ਉਹ ਅਤੇ ਅਸੀਂ ਉਹ 'ਚ ਕਾਮਯਾਬੀ ਲਵਾਂਗੇ।
ਜੀ।
ਅਤੇ ਫਿਲਹਾਲ ਅਸੀਂ ਨਸ਼ਿਆਂ ਦੇ ਜਿਹੜੇ ਹੈ ਉਹਦੇ ਅਗੇਂਸਟ ਹੀ ਕੰਮ ਜ਼ਿਆਦਾ ਵਰਕ ਉਹਦੇ ਉੱਤੇ ਕਰ ਰਹੇ ਹਾਂ ਅਸੀਂ।
ਤੇ ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ?
ਮੈਂ ਪਬਲਿਕ ਨੂੰ ਤਾਂ ਅਪੀਲ ਕਰਦਾ ਸਾਡੀ ਸਾਡਾ ਸਾਥ ਦੇਣ, ਅਸੀਂ ਉਹਨਾਂ ਦੀ ਸੇਵਾ ਲਈ ਇੱਥੇ ਹੈਗੇ ਹਾਂ, ਉਹਨਾਂ ਦਾ ਹੀ ਪੁਲਿਸ ਸਟੇਸ਼ਨ ਹੈ, ਠੀਕ ਹੈ, ਸਾਡਾ ਸਾਥ ਦੇਣ ਅਤੇ ਅਸੀਂ ਉਹਨਾਂ ਦਾ ਪੂਰਾ ਸਨਮਾਨ ਕਰਾਂਗੇ ਜੀ।
ਅ, ਰਾਕੇਸ਼ ਕੁਮਾਰ ਜੀ, ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਅ, ਬਹੁਤ ਜਾਣਕਾਰੀਆਂ ਜਿਹੜੀਆਂ ਦਿੱਤੀਆਂ।
ਧੰਨਵਾਦ ਜੀ ਰਜਿੰਦਰ ਜੀ।
ਇਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।